ਫਿਰੋਜ਼ਪੁਰ ਅੰਦਰ ਚੋਰੀਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਹੁਣ ਤਾਂ ਚੋਰ ਗਰੀਬਾਂ ਨੂੰ ਵੀ ਨਹੀਂ ਬਖਸ਼ ਰਹੇ। ਤਾਜ਼ਾ ਮਾਮਲਾ ਫਿਰੋਜ਼ਪੁਰ ਦੇ ਮਹੂ ਗੇਟ ਤੋਂ ਸਾਹਮਣੇ ਆਇਆ, ਜਿੱਥੋਂ ਦੀ ਗਲੀ ਤਾਰਾ ਸਿੰਘ ਵਾਲੀ ਵਿੱਚ ਇੱਕ ਘਰ ਦੇ ਅੰਦਰ ਚੋਰ ਦਾਖਲ ਹੋ ਕੇ ਘਰ ਅੰਦਰੋਂ ਚਾਰ ਮੋਬਾਈਲ ਫੋਨ ਅਤੇ ਇੱਕ ਨੌਂ ਹਜ਼ਾਰ ਰੁਪਏ ਚੋਰੀ ਕਰਕੇ ਫਰਾਰ ਹੋ ਗਿਆ। ਤਾਂ ਮੌਕੇ ਦੀ ਸੀਸੀਟੀਵੀ ਤੁਸੀਂ ਦੇਖ ਸਕਦੇ ਹੋ ਕਿ ਇਹ ਮੌਕੇ ਦੀ ਸੀਸੀਟੀਵੀ ਹੈ, ਜਿਸ ਵਿੱਚ ਦੇਖਿਆ ਜਾ ਸਕਦਾ ਕਿ ਕਿਸ ਤਰ੍ਹਾਂ ਬੇਖੌਫ ਹੋ ਕੇ ਚੋਰ ਜਿਹੜੇ ਆ ਉਹ ਰਾਤ ਦੇ ਸਮੇਂ ਗਲੀਆਂ ਵਿੱਚ ਘੁੰਮਦੇ ਆ ਅਤੇ ਘਰਾਂ ਅੰਦਰ ਦਾਖਲ ਹੋ ਕੇ ਸਮਾਨ ਚੁੱਕ ਰਫੂ ਚੱਕਰ ਹੋ ਜਾਂਦੇ ਆ। ਪੀੜਤ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਚੋਰ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਜਿਹੜਾ ਉਹ ਕੀਤਾ ਜਾਵੇ ਅਤੇ ਬਣਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇ।
ਮਾਮਲਾ ਹੈ ਜੀ, ਦਸ ਤਰੀਕ ਸਵੇਰੇ ਤਿੰਨ ਵਜੇ ਚੋਰ ਆਇਆ ਹੈ ਪਿਛਲੀ ਗਲੀ ਚੋਂ, ਪਰਨਾਲੇ ਥਾਣੀ ਚੜਿਆ ਜੀ। ਕੋਠੇ ਚੜ੍ਹ ਕੇ ਇੱਕ ਕੋਠਾ ਟੱਪਿਆ, ਦੂਜਾ ਟੱਪਿਆ, ਤੀਜਾ ਟੱਪਿਆ, ਫਿਰ ਮੇਰੇ ਘਰੇ ਵੜਿਆ। ਅਸੀਂ ਬਾਹਰ ਸੌਣ ਡੇ ਹਾਂ ਕਮਰਿਆਂ ਦੇ, ਕਮਰੇ ਸਾਡੇ ਖੁੱਲੇ ਆ। ਪੰਜ ਜੀ ਸੌਣ ਡੇ ਅਸੀਂ, ਮੇਰੀ ਭਤੀਜੀ ਵੀ ਆਈ ਹੋਈ ਸੀ ਇੱਕ, ਠੀਕ ਹੈ। ਦੋ ਫੋਨ ਸਾਡੇ ਐਂਡਰੋਇਡ, ਇੱਕ ਮੇਰੀ ਭਤੀਜੀ ਦਾ ਫੋਨ, ਤਿੰਨ ਐਂਡਰੋਇਡ ਫੋਨ, ਨੌਂ ਹਜ਼ਾਰ ਰੁਪਈਆ ਮੈਂ ਕਿਵੇਂ ਨਾ ਕਿਵੇਂ ਕਰਕੇ ਜਵਾਕਾਂ ਦੀ ਫੀਸ ਵਾਸਤੇ ਜੋੜਿਆ ਸੀਗਾ, ਉਹ ਚੋਰ ਚੱਕ ਕੇ ਲੈ ਗਿਆ।
ਕਿੰਨੀ ਦੇਰ ਤੋਂ ਹੋ ਗਈ ਚੋਰੀ ਕੀਤੀ?
ਦਸ ਤਰੀਕ ਦੀ ਸਵੇਰ ਦੀ ਗੱਲ ਹੈ।
ਪੁਲਿਸ ਕੰਪਲੇਂਟ ਕੀਤੀ ਕੋਈ?
ਪੁਲਿਸ ਕੰਪਲੇਂਟ ਦਸ ਤਰੀਕ ਨੂੰ ਦੇ ਦਿੱਤੀ ਸੀ, ਪਰ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ ਜੀ। ਕੋਈ ਪੁੱਛਣ ਵੀ ਨਹੀਂ ਆਇਆ, ਮੌਕਾ ਵੇਖਣ ਵੀ ਨਹੀਂ ਆਇਆ ਕਿ ਅਸੀਂ ਫੋਨ ਲਾਉਂਦੇ ਰਹੇ ਹਾਂ, ਫੋਨ ਵੀ ਨਹੀਂ ਚੱਕਿਆ ਕਿਸੇ ਨੇ। ਜਦੋਂ ਆਪ ਦੁਬਾਰਾ ਥਾਣੇ ਆ ਕੇ ਮਿਲੇ ਆ, ਫਿਰ ਵੀ ਕਹਿੰਦੇ ਸਾ- ਸਾਡੇ ਕੋਲ ਤਾਂ ਟਾਈਮ ਨਹੀਂ ਹੈਗਾ।
ਕੌਣ
ਹੁਣ ਅਸੀਂ ਥਾਣੇ ਪੁਲਿਸ ਕੋਲ ਆਈਏ, ਕਿੰਦੇ ਕੋਲ ਜਾਈਏ, ਕਿੰਦੇ ਕੋਲ ਜਾਈਏ, ਮੈਨੂੰ ਨਹੀਂ ਸਮਝ ਆਉਂਦੀ ਵੀ।
ਕੌਣ ਕਹਿੰਦਾ ਤੁਹਾਡੇ ਕੋਲ ਟਾਈਮ ਹੈਗਾ?
ਇੱਥੇ ਆਏ ਸੀਗੇ, ਇਹਨਾਂ ਨੇ ਸ਼ਰਮਾ ਸਿੰਘ ਨੂੰ ਮਾਰ ਕੀਤੀ, ਉਹ ਕਹਿੰਦੇ ਵੀ ਮੁਲਾਜ਼ਮ ਕੋਈ ਨਹੀਂ ਹੈਗਾ।
ਨਹੀਂ, ਉਹ ਕੋਈ ਮੁਲਾਜ਼ਮ ਹੈ ਨਹੀਂ।
ਉਹ ਕਹਿੰਦੇ ਕਹਿੰਦੇ ਮੁਲਾਜ਼ਮ ਹੀ ਨਹੀਂ ਹੈਗੇ।
ਕੀ ਮੰਗ ਕਰਦੇ ਜੀ? ਕੀ ਮੰਗ ਕੀ ਕਰਦੇ ਜੀ?
ਮੰਗ ਕੀ, ਮੇਰਾ ਸਮਾਨ ਲੈ ਗਏ, ਚਾਰ ਫੋਨ ਲੈ ਗਏ, ਨੌਂ ਹਜ਼ਾਰ ਰੁਪਈਆ ਲੈ ਗਏ, ਮੈਨੂੰ ਰਿਕਵਰੀ ਮਿਲੇ, ਹੋਰ ਤਾਂ ਮੇਰੀ ਕੀ ਮੰਗ ਹੈਗੀ ਹੈ। ਬਾਕੀ ਮੈਂ ਚਾਹੁੰਦਾ, ਤਿੰਨ ਦਿਨ ਹੋ ਗਏ ਮੇਰੇ ਬੱਚੇ ਨਹੀਂ ਅਰਾਮ ਨਾਲ ਸੋ ਰਹੇਗੇ, ਮੇਰੀ ਵਾਈਫ ਨਹੀਂ ਸੋ ਰਹੀ, ਮੈਂ ਆਪ ਨਹੀਂ ਸੋ ਰਿਹਾਗਾ। ਵੀ ਚੋਰਾਂ ਦੇ ਕੋਲ ਵੀ ਕੋਈ ਨਾ ਕੋਈ ਹਥਿਆਰ ਤਾਂ ਹੁੰਦਾ ਹੀ ਹੈ, ਕੱਲ ਨੂੰ ਆ ਕੇ ਮੇਰੇ ਬੱਚਿਆਂ ਤੇ ਹਮਲਾ ਕਰਦੇ ਕੋਈ, ਮੇਰੇ ਤੇ ਕਰਦੇ ਬੱਚਿਆਂ।
ਤੁਹਾਨੂੰ ਥਾਣੇ ਪਤਾ ਲੱਗਾ ਸੀ, ਤੁਹਾਨੂੰ ਬੰਦਾ ਪਛਾਣ ਲਿਆ ਤੁਸੀਂ?
ਵੀਡੀਓ ਹੈਗੀ, ਫੋਟੋ ਹੈਗੀ ਸਾਡੇ ਕੋਲ। ਹੁਣ ਪਛਾਣਨ ਨੂੰ ਮੈਂ ਉਹ- ਇਹ ਤਾਂ ਕੰਮ ਪੁਲਿਸ ਦਾ ਹੈ, ਮੈਂ ਉਹਨੂੰ ਉਹਦੇ ਘਰੇ ਜਾ ਕੇ ਥੋੜੀ ਕਵਾਂਗਾ। ਇਹ ਤਾਂ ਕੁਛ ਅਸੀਂ ਤਾਂ ਫੁਟੇਜ ਲਈ ਹੈ ਕਿਰੋ, ਉਹਦੇ ਥਰੂ ਇਹ ਪੁਲਿਸ ਫੜ ਸਕਦੀ ਹੈ, ਅਸੀਂ ਥੋੜੀ ਫੜ ਸਕਦੇ ਹਾਂ।
ਬ- ਤੁਹਾਨੂੰ ਪਤਾ ਸ਼ੱਕ ਆ ਬੰਦੇ ਦੇ?
ਸ਼ੱਕ ਤਾਂ ਹੈਗਾ ਹੀ ਹੈ, ਹੁਣ ਵੀਡੀਓ ਹੈਗੀ ਸਾਡੇ ਕੋਲੇ।
ਨਾ ਜੀ, ਵਾਸੀ ਅਹ, ਅੰਦਰੂਨ ਮਖੂ ਗੇਟ, ਕਸ਼ਮੀਰੀਆਂ ਵਾਲੀ ਗਲੀ ਹੈ ਜੀ। ਇਹ ਜਿਹੜੀ ਤਾਰਾ ਸਿੰਘ ਗਲੀ 'ਚ ਚੋਰੀ ਹੋ ਰਹੀ ਹੈ ਜੀ, ਉਹ ਜਾਂ ਸਾਡੀ ਗਲੀ 'ਚੋਂ ਇੱਧਰ ਆ ਰਹੇ। ਸਾਡੀਆਂ ਦੋ ਗਲੀਆਂ ਟਾਰਗੇਟ ਹੋ ਰਹੀਆਂ ਜੀ ਬਾਰ-ਬਾਰ। ਦੋ ਗਲੀਆਂ ਟਾਰਗੇਟ ਹੋਣ ਕਾਰਨ ਜੀ ਕਿ ਕਦੀ ਚੋਰ ਇੱਧਰੋਂ ਆਉਂਦਾ ਜੀ, ਮੇ- ਮੇਰੇ ਘਰ, ਸਾਡੇ ਨਾਲ ਦੇ ਘਰ 'ਚ ਪਹਿਲਾਂ ਆਇਆ ਜੀ, ਉੱਥੋਂ ਸਾਡੀ ਛੱਤ ਤੇ ਆਇਆ, ਸਾਡੀ ਛੱਤ ਤੋਂ ਉਹ ਸੋਮੇ ਦੇ ਘਰ ਗਿਆ ਜੀ। ਉਸ ਉਸ ਰਿਗਾਰਡਿੰਗ ਅਸੀਂ ਬਹੁਤ ਪਰੇਸ਼ਾਨ ਆ। ਅਸੀਂ ਜਾਗ ਵੀ ਰਹੇ ਆ, ਪਰ ਕੱਲ ਰਾਤ ਫਿਰ ਦੂਸਰੇ ਸੋਨੂ ਘਰੇ ਆ ਗਏ ਜੀ ਚੋਰ।
ਭਾਜੀ, ਲਗਾਤਾਰ ਚੋਰੀਆਂ ਹੋ ਰਹੀਆਂ, ਪਿੱਛੇ ਜਿਹੇ ਦੁਕਾਨ 'ਚ ਵੀ ਲੁੱਟ ਖੋਹ ਹੋਈ ਸੀ।
ਹਾਂਜੀ ਭਾਜੀ, ਸਾਡੇ ਬਾਜ਼ਾਰ 'ਚ ਵੀ ਹੋਈ ਸੀ ਜੀ, ਇੱਕ ਕਰਿਆਨਾ ਸ਼ਾਪ 'ਚ ਵੀ। ਉਹਦੇ 'ਚ ਵੀ ਅਜੇ ਕੁਝ ਨਹੀਂ ਪਤਾ ਲੱਗਾ ਜੀ। ਅੱਜ ਤੱਕ ਕੋਈ ਵੀ ਚੋਰ ਅਜੇ ਤੱਕ ਬਰਾਮਦ ਨਹੀਂ ਆਇਆ ਜੀ। ਅਸੀਂ ਕੁਝ ਮਤਲਬ ਇਹ ਸੋਮੇ ਉਹਨਾਂ ਨੇ ਸਾਰਿਆਂ ਨੇ ਹੀ ਅਸੀਂ ਰਲ ਕੇ ਕੁਝ ਜਾਂਚ ਪੜਤਾਲ ਕੀਤੀ ਹੈ ਤੇ ਬਟ ਸਾਨੂੰ ਕੁਝ ਪਤਾ ਨਹੀਂ ਚੱਲ ਰਿਹਾ ਜੀ।
ਸਰ, ਪੁਲਿਸ ਪੁਲਿਸ ਪ੍ਰਸ਼ਾਸਨ ਵੱਲੋਂ ਅ, ਜਿਹੜਾ ਸਰਚ ਆਪਰੇਸ਼ਨ ਵੀ ਕੀਤੇ ਜਾ ਰਹੇ ਨੇ, ਪਰ ਚੋਰੀਆਂ ਜਿਹੜੀਆਂ ਫਿਰ ਵੀ ਲੁਕਣ ਦਾ।
ਹਾਂਜੀ। ਸਰ, ਸਾਡੀ ਤਾਂ ਦੇਖੋ ਜੀ ਦਸ ਤਰੀਕ ਦੀ ਕੰਪਲੇਂਟ 'ਚ ਹਜੇ ਤੱਕ ਕੋਈ ਬੰਦਾ ਆਇਆ ਹੀ ਨਹੀਂ ਦੇਖਣ ਜੀ, ਸਾਡਾ ਮੌਕਾ ਹੀ ਨਹੀਂ ਕੋਈ ਦੇਖਣ ਆਇਆ ਜੀ।
ਕੀ ਮੰਗ ਕਰਦੇ ਆ?
ਮੰਗ ਇਹੀ ਕਰਦੇ ਜੀ ਵੀ ਯਾਰ ਮਤਲਬ ਬਸ ਕਰੀਏ ਜੀ, ਹੁਣ ਤਾਂ ਅਸੀਂ ਬਹੁਤ ਪਰੇਸ਼ਾਨ ਆ ਜੀ।
ਥਾਣੇ ਆਏ ਆ, ਥਾਣੇ ਵਾਲੇ ਤੁਹਾਨੂੰ ਹੁਣ ਕੀ?
ਥਾਣੇ ਜੀ ਮੁਲਾਜ਼ਮ ਹੀ ਨਹੀਂ ਹੈਗੇ ਜੀ ਇਸ ਟਾਈਮ। ਉਹ ਕੋਈ ਮੀਟਿੰਗ ਆਏ ਜਾਂ ਕਿਤੇ ਕੋਈ ਗਏ ਆ ਜੀ, ਉਹ ਕਹਿੰਦੇ ਬਦਲੀਆਂ ਹੋ ਗਈਆਂ, ਉਸ ਕਾਰਨ ਅੱਜ ਅਸੀਂ ਥਾਣੇ ਆਏ ਸੀ, ਬਟ ਇੱਥੇ ਮੁਲਾਜ਼ਮ ਨਹੀਂ ਹੈਗੇ ਜੀ।
ਕੰਪਲੇਂਟ ਤੁਹਾਡੀ ਕਿੰਨੀ ਤਰੀਕ ਦੀ ਹੈ?
ਦਸ ਤਰੀਕ ਦੀ ਕੰਪਲੇਂਟ ਹੈ ਜੀ।
ਤੇ ਹਾਲੀ ਕੋਈ ਪੁਲਿਸ ਕਾਰਵਾਈ?
ਨਹੀਂ ਜੀ, ਨਹੀਂ ਨਹੀਂ। ਹਾਂਜੀ।
ਕੀ ਮੰਗ ਕੀ ਕਰਦੇ ਫਿਰ?
ਮੰਗ ਇਹੀ ਕਰਦੇ ਜੀ ਵੀ ਦੇਖੋ ਜੀ, ਇਸ ਇਸ ਰਿਗਾਰਡਿੰਗ ਕੁਝ ਦੇਖਿਆ ਜਾਵੇ ਜੀ, ਕੀਤਾ ਜਾਵੇ ਜੀ, ਕੁਝ ਤਾਂ ਸਾਨੂੰ ਇਹਨਾਂ ਤੋਂ ਨਿਜਾਤ ਪਾਈ ਜਾਵੇ। ਸਾਡੇ ਛੋਟੇ ਬੱਚੇ ਆ ਜੀ, ਸਾਡੀ ਛੱਤਾਂ ਤੇ ਚੋਰ ਆਉਣ ਲੱਗ ਪਏ, ਸਾਡੇ ਘਰਾਂ ਜਾਣ ਲੱਗ ਪਏ ਜੀ, ਅਸੀਂ ਕਿੱਧਰ ਜਾਵਾਂਗੇ ਜੀ?